ਨੂੰ ਲੈ ਕੇ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਲਗਾਤਾਰ ਜਿਹੜੀ ਆ ਧੁੰਦ ਜਿਹੜੀ ਆ ਹੁਸ਼ਿਆਰਪੁਰ ਸਿਟੀ ਦੇ ਵਿੱਚ ਪੈ ਰਹੀ ਆ। ਸੋ ਜੁੜੇ ਰਹੋ jan punjabi news ਦੇ ਨਾਲ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਮੌਸਮ ਨੂੰ ਲੈ ਕੇ ਵੱਡੀ ਜਾਣਕਾਰੀ update ਕਰ ਰਹੇ ਹਾਂ। ਸੋ ਨਵੇਂ ਜਿੰਨੇ ਵੀ ਦਰਸ਼ਕ ਜੁੜੇ ਆ, ਜਰੂਰ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ, ਨਾਲ ਨਾਲ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਨਾਲ ਨਾਲ ਜਾਣਕਾਰੀ ਜਰੂਰ ਸਾਂਝੀ ਕਰਿਓ ਕਿ ਤੁਹਾਡੇ ਵੀ ਇਲਾਕੇ ਦੇ ਵਿੱਚ ਕੀ ਬਾਰਿਸ਼ ਜਾਂ ਧੁੰਦ ਦੀ ਜਿਹੜੀ ਆ ਪੈ ਰਹੀ ਹੈ ਕਿ ਨਹੀਂ ਪੈ ਰਹੀ ਹੈ। ਹੁਸ਼ਿਆਰਪੁਰ ਦੇ ਵਿੱਚ ਅੱਜ ਤਕਰੀਬਨ 1 ਘੰਟੇ ਦੇ ਨਜ਼ਦੀਕ ਜਿਹੜਾ ਧੁੰਦ ਜਿਹੜੀ ਆ ਕਾਫੀ ਵੱਡੇ ਪੱਧਰ ਤੇ ਜਿਹੜੀ ਆ ਹੁਸ਼ਿਆਰਪੁਰ ਸਿਟੀ ਦੇ ਵਿੱਚ ਪੈ ਰਹੀ ਆ। ਸੋ ਦੱਸ ਦਈਏ ਦਰਸ਼ਕਾਂ ਨੂੰ ਕਿ ਜਿੰਨੇ ਵੀ ਲੋਕ ਘਰਾਂ ਦੇ ਵਿੱਚ ਸ਼ਹਿਰ ਨੂੰ ਵਗੈਰਾ ਆਉਂਦੇ ਆ, ਸਿਟੀ ਵਗੈਰਾ ਆਉਂਦੇ ਆ, ਤੇ ਧਿਆਨ ਨਾਲ ਜ਼ਰੂਰ ਆਇਓ, ਕਿਉਂਕਿ ਧੁੰਦ ਦੇ ਨਾਲ ਜਿਹੜਾ ਆ ਕਿਸੇ ਵੀ ਵੱਡਾ ਜਿਹੜਾ ਹਾਦਸਾ ਜਿਹੜਾ ਵਾਪਰ ਸਕਦਾ ਹੈ। ਜਿੰਨੇ ਵੀ ਗੱਡੀਆਂ ਵਗੈਰਾ ਜਾਂ ਮੋਟਰਸਾਈਕਲ, ਐਕਟਿਵਾ ਵਗੈਰਾ ਜਾਂ ਆਉਂਦੇ ਆ ਜਿੰਨੇ ਵੀ, ਪਰ ਉਹ ਧਿਆਨ ਨਾਲ ਤੇ ਹੌਲੀ ਧਿਆਨ ਨਾਲ ਤੇ ਚੱਲਣ, ਕਿਉਂਕਿ ਜਿਹੜੀ ਧੁੰਦ ਦੇ ਵਿੱਚ ਵੱਡਾ ਜਿਹੜਾ ਹਾਦਸਾ ਜਿਹੜਾ ਵਾਪਰ ਸਕਦਾ, ਕਿਉਂਕਿ ਹਮੇਸ਼ਾ ਜਿਹੜੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਦੀ ਹਮੇਸ਼ਾ ਜਿਹੜੀ ਅਪੀਲ ਕੀਤੀ ਜਾਂਦੀ ਆ, ਹੌਲੀ ਚੱਲੋ, ਧਿਆਨ ਨਾਲ ਚੱਲੋ। ਹਮੇਸ਼ਾ ਜਾਣਕਾਰੀ update ਕਰ ਰਹੇ ਹਾਂ, ਹੁਸ਼ਿਆਰਪੁਰ ਸਿਟੀ ਤੋਂ ਸਾਂਝੀ ਕਰ ਰਹੇ ਹਾਂ, ਮੌਸਮ ਨੂੰ ਲੈ ਕੇ ਵੱਡੀ ਜਾਣਕਾਰੀ update ਕਰ ਰਹੇ ਹਾਂ। ਸੋ ਜੁੜੇ ਰਹੋ jan punjabi news ਦੇ ਨਾਲ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਹੁਸ਼ਿਆਰਪੁਰ ਸਿਟੀ ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ, ਜਿੱਥੇ ਮੌਸਮ ਨੂੰ ਲੈ ਕੇ ਜਾਣਕਾਰੀ ਜਿਹੜੀ update ਕਰ ਰਹੇ ਹਾਂ, ਹੁਸ਼ਿਆਰਪੁਰ ਸਿਟੀ ਤੋਂ ਦੇਖ ਰਹੇ ਹੋ। ਸੋ ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਜਰੂਰ ਪੇਜ ਨੂੰ ਕਮੈਂਟ ਜਰੂਰ ਕਰਿਓ ਤੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਦੇਖ ਰਹੇ ਹੋ ਤੁਸੀਂ ਮੌਸਮ ਦੀ ਜਿਹੜੀ ਜਾਣਕਾਰੀ ਸਾਂਝੀ ਕਰ ਰਹੇ ਹਾਂ। ਕੁਛ ਵੀ ਜਿਹੜਾ ਗੱਡੀਆਂ ਦੇ ਵਗੈਰਾ ਜਿਹੜਾ ਨਜ਼ਰ ਨਹੀਂ ਆ ਰਿਹਾ, ਜਿੱਥੇ ਮੌਸਮ ਨੂੰ ਲੈ ਕੇ ਜਾਣਕਾਰੀ ਹਮੇਸ਼ਾ update ਕਰਦੇ ਰਹਿੰਦੇ ਆ। ਸੋ ਦੇਖ ਰਹੇ ਹੋ ਤੁਸੀਂ ਹੁਸ਼ਿਆਰਪੁਰ ਸਿਟੀ ਤੋਂ ਦੇਖ ਰਹੇ ਹੋ, ਜਿੱਥੇ ਕਾਫੀ ਜਿਹੜੇ ਆ ਲੋਕ ਜਿਹੜੇ ਆ ਹੁਸ਼ਿਆਰਪੁਰ ਸਿਟੀ ਤੋਂ ਜਿਹੜੇ ਆ ਘੁੰਮਦੇ ਹੋਏ ਨਜ਼ਰ ਆ ਰਹੇ ਆ। ਪਰ ਗੱਲ ਕਰੀਏ ਕਿ ਜੇਕਰ ਗੱਡੀਆਂ ਦੇ ਵਿੱਚ ਕਿਸੇ ਵੀ ਲੋਕਾਂ ਨੇ ਜੇਕਰ ਆਉਣਾ ਹੋਵੇ ਤਾਂ ਪਰ ਧਿਆਨ ਦੇ ਨਾਲ ਜ਼ਰੂਰ ਡਰਾਈਵਿੰਗ ਕਰਿਓ, ਕਿਉਂਕਿ ਹੌਲੀ ਹਮੇਸ਼ਾ ਚੱਲਣਾ ਚਾਹੀਦਾ, ਕਿਉਂਕਿ ਧੁੰਦ ਦੇ ਨਾਲ ਜਿਹੜਾ ਆ ਐਕਸੀਡੈਂਟ ਦੀ ਜਿਹੜੀ ਆ ਸੰਭਾਵਨਾ ਹੋ ਸਕਦੀ ਹੈ, ਕਿਉਂਕਿ ਅੱਗੇ ਕੁਛ ਵੀ ਨਜ਼ਰ ਨਹੀਂ ਆ ਰਿਹਾ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਲੋਕ ਡਰਾਈਵਿੰਗ ਵਗੈਰਾ ਕਰਦੇ ਆ, ਪਰ ਕੁਛ ਵੀ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇਖੋ ਗੱਡੀ ਜਿਹੜੀ ਆ ਬਿਲਕੁਲ ਸਾਹਮਣੇ ਰੋਡ ਦੇ ਰੋਕ ਲਈ, ਅਚਾਨਕ ਜਿਹੜੀ ਗੱਡੀ ਰੋਕ ਲਈ ਤੇ ਦੇਖ ਰਹੇ ਹੋ ਕਿ ਜਿਹੜਾ ਵੱਡਾ ਹਾਦਸਾ ਜਿਹੜਾ ਹੋਣ ਤੋਂ ਜਿਹੜਾ ਟਲਿਆ, ਜਿੱਥੇ ਐਕਟਿਵਾ ਵਗੈਰਾ ਜਿਹੜੀ ਆ ਪਿੱਛੇ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ, ਪਰ ਅਚਾਨਕ ਜਿਹੜੀ ਆ ਬ੍ਰੇਕ ਜਿਹੜੀ ਆ ਐਕਟਿਵਾ ਵੱਲੋਂ ਮਾਰੀ ਗਈ ਆ, ਜਿੱਥੇ ਹੁਣ ਹਾਦਸਾ ਜਿਹੜਾ ਵਾਪਰ ਸਕਦਾ ਸੀ। ਪਰ ਜਿਹੜੀ ਆ ਧਿਆਨ ਨਾਲ ਚੱਲਣਾ ਚਾਹੀਦਾ, ਕਿਉਂਕਿ ਪਿੱਛੇ ਵੀ ਦੇਖਣਾ ਚਾਹੀਦਾ ਕਿ ਪਿੱਛੇ ਵੀ ਕੋਈ ਆ ਰਿਹਾ ਕਿ ਨਹੀਂ ਆ ਰਿਹਾ। ਅਚਾਨਕ ਜਿਹੜੀ ਆ ਬ੍ਰੇਕ ਜਿਹੜੀ ਆ ਨਹੀਂ ਲਗਾਉਣੀ ਚਾਹੀਦੀ, ਪਰ ਦੇਖਣਾ ਚਾਹੀਦਾ ਪਿੱਛੇ ਵੀ। ਸੋ ਲਗਾਤਾਰ ਜੁੜੇ ਰਹੋ jan punjabi news ਦੇ ਨਾਲ। ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਹੁਸ਼ਿਆਰਪੁਰ ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਮੌਸਮ ਨੂੰ ਲੈ ਕੇ ਵੱਡੀ ਜਾਣਕਾਰੀ update ਕਰ ਰਹੇ ਹਾਂ, ਧੁੰਦ ਨੂੰ ਲੈ ਕੇ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਧਿਆਨ ਨਾਲ ਤੇ ਹੌਲੀ ਤੇ ਘਰ ਸਹੀ ਸਲਾਮਤ ਜੇਕਰ ਪਹੁੰਚਣਾ ਤੇ ਹੌਲੀ ਚੱਲਣਾ ਬਹੁਤ ਜ਼ਰੂਰੀ ਆ। ਹਮੇਸ਼ਾ ਜਿਹੜਾ ਪੰਜਾਬ ਪੁਲਿਸ ਵੱਲੋਂ ਵੀ ਅਪੀਲ ਜਿਹੜੀ ਆ ਕੀਤੀ ਜਾਂਦੀ ਆ, ਪਰ ਫਿਰ ਵੀ ਜਿਹੜੇ ਲੋਕ ਜਿਹੜੇ ਆ ਨਹੀਂ ਹਟਦੇ, ਜਿੱਥੇ ਹਮੇਸ਼ਾ ਜਿਹੜੇ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਘਰ ਜਾਣ ਦੀ ਜਿਹੜੀ ਆ ਕਾਹਲੀ ਬਹੁਤ ਹੋ ਜਾਂਦੀ ਹੈ, ਜਿੱਥੇ ਵੱਡਾ ਜਿਹੜਾ ਹਾਦਸਾ ਜਿਹੜਾ ਸੋ ਵਾਪਰ ਸਕਦਾ। ਕਿ ਦੱਸ ਦਈਏ ਕਿ ਧੁੰਦ ਦੇ ਵਿੱਚ ਦੇਖ ਸਕਦੇ ਹੋ ਕਿ ਤੁਸੀਂ ਕਿੰਨਾ ਜਿਹੜਾ ਹੌਲੀ ਇਸ ਵਕਤ ਜਿਹੜਾ ਚੱਲਿਆ ਹੋਇਆ ਡਰਾਈਵਰ। ਬਿਲਕੁਲ ਸਮਝਦਾਰੀ ਦੇ ਨਾਲ ਚੱਲਣਾ ਚਾਹੀਦਾ, ਹੌਲੀ ਚੱਲਣਾ ਚਾਹੀਦਾ, ਧਿਆਨ ਨਾਲ ਚੱਲਣਾ ਚਾਹੀਦਾ। ਲਗਾਤਾਰ ਦੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ ਹੁਸ਼ਿਆਰਪੁਰ ਸਿਟੀ ਤੋਂ ਦੇਖ ਰਹੇ ਹੋ। ਸੋ ਦੱਸ ਦਈਏ ਕਿ ਹੁਸ਼ਿਆਰਪੁਰ ਸਿਟੀ ਦੇ ਵਿੱਚ ਲਾਈਵ ਤਸਵੀਰਾਂ ਦੇਖ ਰਹੇ ਹੋ, ਮੌਸਮ ਨੂੰ ਲੈ ਕੇ ਵੱਡੀ ਜਾਣਕਾਰੀ update ਕਰ ਰਹੇ ਹਾਂ। ਹੁਸ਼ਿਆਰਪੁਰ ਸਿਟੀ ਦੇ ਵਿੱਚ ਧੁੰਦ ਦਾ ਜਿਹੜਾ ਕਹਿਰ ਤੁਸੀਂ ਦੇਖ ਰਹੇ ਹੋ, ਕੁਛ ਵੀ ਜਿਹੜਾ ਨਜ਼ਰ ਨਹੀਂ ਆ ਰਿਹਾ, ਲਗਾਤਾਰ ਦੇਖ ਰਹੇ ਹੋ ਤੁਸੀਂ। ਸੋ ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਮੌਸਮ ਨੂੰ ਲੈ ਕੇ ਜਾਣਕਾਰੀ ਜ਼ਰੂਰ ਸਾਂਝੀ ਕਰਿਓ ਕਿ ਬਾਰਿਸ਼ ਦੀ ਜਿਹੜੀ ਸੰਭਾਵਨਾ ਤੁਹਾਡੇ ਇਲਾਕੇ ਦੇ ਵਿੱਚ ਹੋ ਰਹੀ ਆ ਕਿ ਨਹੀਂ ਹੋ ਰਹੀ। ਸੋ ਹੁਸ਼ਿਆਰਪੁਰ ਦੇ ਵਿੱਚ ਧੁੰਦ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਹੁਸ਼ਿਆਰਪੁਰ ਦੇ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੇਖ ਰਹੇ ਹੋ ਤੁਸੀਂ ਹੁਸ਼ਿਆਰਪੁਰ ਸਿਟੀ ਤੋਂ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਜੇਕਰ ਬਾਰਿਸ਼ ਦੀ ਗੱਲ ਕਰੀਏ, ਪਰ ਹਾਲੇ ਤੱਕ ਫਿਲਹਾਲ ਬਾਰਿਸ਼ ਜਿਹੜੀ ਆ ਨਹੀਂ ਹੋਈ, ਕਿਉਂਕਿ ਲੋਹੜੀ ਦੇ ਨਜ਼ਦੀਕ ਜਿਹੜੀ ਆ ਬਾਰਿਸ਼ ਜਿਹੜੀ ਆ ਪਹਿਲਾਂ ਹੋ ਜਾਂਦੀ ਸੀਗੀ, ਪਰ ਕੁਦਰਤ ਦੇ ਅੱਗੇ ਜਿਹੜਾ ਕਿਸੇ ਦਾ ਵੀ ਜ਼ੋਰ ਨਹੀਂ ਚੱਲਦਾ ਕਿ ਜੇ ਬਾਰਿਸ਼ ਜਿਹੜੀ ਆ ਕਦੋਂ ਹੋਵੇ, ਇਸ ਦੀ ਕੋਈ ਵੀ ਸੰਭਾਵਨਾ update ਨਹੀਂ ਕਰਦੇ, ਕਿਉਂਕਿ ਅਚਾਨਕ ਦੀ ਜਿਹੜੀ ਬਾਰਿਸ਼ ਹੋ ਸਕਦੀ ਹੈ। ਦੱਸ ਦਈਏ ਕਿ ਮੌਸਮ ਨੂੰ ਵੱਡੀ ਜਾਣਕਾਰੀ update ਕਰ ਰਹੇ ਹਾਂ, ਧੁੰਦ ਨੂੰ ਲੈ ਕੇ ਜਾਣਕਾਰੀ ਸਾਂਝੀ ਕਰ ਰਹੇ ਹਾਂ। ਧੁੰਦ ਜਿਹੜੀ ਆ ਕਾਫੀ ਹੁਸ਼ਿਆਰਪੁਰ ਸਿਟੀ ਦੇ ਵਿੱਚ ਪੈ ਰਹੀ ਆ। ਜਿੰਨੇ ਵੀ ਦਰਸ਼ਕ ਜੁੜੇ ਆ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ, ਨਾਲ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਨਾਲ ਕਮੈਂਟ ਕਰਕੇ ਜਾਣਕਾਰੀ ਜ਼ਰੂਰ ਸਾਂਝੀ ਕਰਿਓ ਕਿ ਤੁਹਾਡੇ ਵੀ ਇਲਾਕੇ ਦੇ ਵਿੱਚ ਬਾਰਿਸ਼ ਹੋ ਰਹੀ ਆ ਕਿ ਨਹੀਂ ਹੋ ਰਹੀ, ਜਾਂ ਧੁੰਦ ਵਗੈਰਾ ਪੈ ਰਹੀ ਆ ਕਿ ਨਹੀਂ ਪੈ ਰਹੀ। ਸੋ ਦੇਖ ਰਹੇ ਹੋ ਤੁਸੀਂ ਹੁਸ਼ਿਆਰਪੁਰ ਤੋਂ ਤਸਵੀਰਾਂ ਦੇਖ ਰਹੇ ਹੋ, ਹੁਸ਼ਿਆਰਪੁਰ ਸਿਟੀ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਮੌਸਮ ਨੂੰ ਲੈ ਕੇ ਵੱਡੀ ਜਾਣਕਾਰੀ update ਕਰ ਰਹੇ ਹਾਂ। ਸੋ ਦੱਸ ਦਈਏ ਕਿ ਗੱਡੀਆਂ ਦੇ ਵਿੱਚ ਕਾਫੀ ਜਿਹੜੀ ਆ ਧੁੰਦ ਦੇ ਵਿੱਚ ਕੋਈ ਵੀ ਅੱਗੇ ਨਜ਼ਰ ਨਹੀਂ ਆ ਰਿਹਾ। ਕਿ ਜੇਕਰ ਹੋਰ ਜਾਣਕਾਰੀ update ਕਰ ਰਹੇ ਹਾਂ ਕਿ ਜਿੰਨੇ ਵੀ ਗੱਡੀਆਂ ਦੇ ਵਿੱਚ ਆਉਂਦੇ ਆ ਜਾਂ ਸਕੂਟਰ ਵਗੈਰਾ ਜਾਂ ਮੋਟਰਸਾਈਕਲ ਜਾਂ ਐਕਟਿਵਾ ਵਗੈਰਾ ਜਾਂ ਹੋਰ ਕੋਈ ਵੀ ਬਾਈਕ ਹੋਵੇ ਤੇ ਉਹ ਆਪਣੀ ਗੱਡੀ ਦੀ ਜਿਹੜੀ ਆ ਲਾਈਟ ਜ਼ਰੂਰ ਪ੍ਰਬੰਧ ਕਰ ਲੈਣ, ਕਿਉਂਕਿ ਜੇਕਰ ਲਾਈਟ ਨਾ ਹੋਈ ਤਾਂ, ਬਲਬ ਨਾ ਚੱਲਦਾ ਹੋਇਆ ਤਾਂ ਫਿਰ ਜਿਹੜਾ ਵੱਡਾ ਹਾਦਸਾ ਜਿਹੜਾ ਵਾਪਰ ਸਕਦਾ। ਕਿ ਦੱਸ ਦਈਏ ਕਿ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਧੁੰਦ ਨੂੰ ਲੈ ਕੇ ਜਾਣਕਾਰੀ update ਕਰਦੇ ਆ, ਕਿ ਮੌਸਮ ਨੂੰ ਲੈ ਕੇ ਜਾਣਕਾਰੀ update ਕਰ ਰਹੇ ਆ ਕਿ ਸੋ ਧੰਨਵਾਦ ਸੰਦੀਪ ਕੁਮਾਰ ਜੀ ਕਮੈਂਟ ਕਰਨ ਲਈ। ਸੋ ਜਿੰਨੇ ਵੀ ਦਰਸ਼ਕ ਜੁੜੇ ਆ, ਵੱਧ ਤੋਂ ਵੱਧ ਕਮੈਂਟ ਕਰਿਓ ਤੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੁਖਵਿੰਦਰ ਸਿੰਘ ਮਾਹੀ ਜੀ, ਧੰਨਵਾਦ ਜੀ ਬਹੁਤ ਬਹੁਤ ਕਮੈਂਟ ਜਾਣਕਾਰੀ update ਕਰਨ ਲਈ। ਸੋ ਜੁੜੇ ਰਹੋ jan punjabi news ਦੇ ਨਾਲ, ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ, ਮੌਸਮ ਨੂੰ ਲੈ ਕੇ ਵੱਡੀ ਜਾਣਕਾਰੀ update ਕਰ ਰਹੇ ਹਾਂ। ਸੋ ਦੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ ਹੁਸ਼ਿਆਰਪੁਰ ਸਿਟੀ ਤੋਂ ਦੇਖ ਰਹੇ ਹੋ, ਮੌਸਮ ਨੂੰ ਲੈ ਕੇ ਵੱਡੀ ਜਾਣਕਾਰੀ update ਕਰ ਰਹੇ ਹਾਂ। ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ, ਮੌਸਮ ਨੂੰ ਲੈ ਕੇ ਵੱਡੀ ਜਾਣਕਾਰੀ update ਕਰ ਰਹੇ ਹਾਂ। ਕਮੈਂਟ ਕਰਕੇ ਜ਼ਰੂਰ ਜਾਣਕਾਰੀ ਸਾਂਝੀ ਕਰਿਓ ਕਿ ਬਾਰਿਸ਼ ਜਾਂ ਧੁੰਦ ਵਗੈਰਾ ਤੁਹਾਡੇ ਇਲਾਕੇ ਦੇ ਵਿੱਚ ਪੈ ਰਹੀ ਹੈ। ਸੋ ਦੇਖ ਰਹੇ ਹੋ ਤੁਸੀਂ ਈ ਰਿਕਸ਼ਾ ਦੇਖੋ ਕਿ ਇਸ ਤਰ੍ਹਾਂ ਤੇਜ਼ ਰਫ਼ਤਾਰ ਦੇ ਨਾਲ ਆਇਆ, ਪਰ ਜਿਹੜਾ ਅਚਾਨਕ ਜਿਹੜੀ ਅੱਗੇ ਮੋਟਰਸਾਈਕਲ ਵਗੈਰਾ ਆ ਗਿਆ, ਪਰ ਜਿਹੜਾ ਵੱਡਾ ਹਾਦਸਾ ਫਿਰ ਜਿਹੜਾ ਹੁਸ਼ਿਆਰਪੁਰ ਹਰੀਮਪੁਰ ਚੌਂਕ ਤੋਂ ਜਿਹੜਾ ਟਲਿਆ। ਸੋ ਦੱਸ ਦਈਏ ਵੱਡੀ ਜਾਣਕਾਰੀ update ਕਰ ਰਹੇ ਹਾਂ, ਪਰ ਜਿਹੜੀ ਤੁਸੀਂ ਦੇਖ ਰਹੇ ਹੋ ਕਿ
YouTube ਤੇ ਪਾਣੀ।
ਸੋ ਦੱਸ ਦਈਏ ਕਿ ਜੇਕਰ ਅਸੀਂ ਗੱਲ ਕਰੀਏ ਪੰਜਾਬ ਪੁਲਿਸ ਦੀ, ਪੰਜਾਬ ਪੁਲਿਸ ਦਾ ਕੋਈ ਵੀ ਮੁਲਾਜ਼ਮ ਜਿਹੜਾ ਆ ਇਸ ਚੌਂਕ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਲਾਈਵ ਤਸਵੀਰਾਂ ਸਾਂਝੀਆਂ ਕਰ ਰਿਹਾ। ਇਸ ਦੇ ਨਾਲ ਹੀ ਜਿਹੜਾ ਪੁਰ ਹੀਰਾ ਪਹਿਲਾਂ ਚੌਂਕੀ ਸੀਗਾ ਤੇ ਹੁਣ ਉਹ ਥਾਣਾ ਬਣ ਚੁੱਕਿਆ। ਕਾਫੀ ਮੁਲਾਜ਼ਮ ਜਿਹੜੇ ਆ ਥਾਣੇ ਦੇ ਵਿੱਚ ਰਹਿੰਦੇ ਆ, ਪਰ ਜਿਹੜਾ ਹਰੀਮਪੁਰ ਚੌਂਕ ਦੇ ਵਿੱਚ ਇੱਕ ਵੀ ਜਿਹੜਾ ਪੁਲਿਸ ਮੁਲਾਜ਼ਮ ਨਜ਼ਰ ਨਹੀਂ ਆ ਰਿਹਾ, ਜਿੱਥੇ ਡਿਊਟੀ ਨੂੰ ਜਿਹੜਾ ਨਹੀਂ ਕੋਈ ਵੀ ਮੁਲਾਜ਼ਮ ਦੇ ਰਿਹਾ। ਦੱਸ ਦਈਏ ਕਿ ਵੱਡੇ ਜਿਹੜੇ ਹਾਦਸੇ ਜਿਹੜੇ ਵਾਰ-ਵਾਰ ਵਾਪਰ ਰਹੇ ਆ। ਦੱਸ ਦਈਏ ਕਿ ਕੋਈ ਵੀ ਵੱਡਾ ਜਿਹੜਾ ਹਾਦਸਾ ਇਸ ਚੌਂਕ ਦੇ ਵਿੱਚ ਵਾਪਰ ਸਕਦਾ, ਪਰ ਪੁਲਿਸ ਮੁਲਾਜ਼ਮ ਜੇਕਰ ਇਸ ਚੌਂਕ ਦੇ ਵਿੱਚ ਹੋਵੇਗਾ ਤਾਂ ਲੋਕਾਂ ਨੂੰ ਹਮੇਸ਼ਾ ਜਿਹੜਾ ਇੱਕ ਡਰ ਮਨ ਦੇ ਵਿੱਚ ਰਹੇਗਾ ਕਿ ਅੱਗੇ ਪੁਲਿਸ ਮੁਲਾਜ਼ਮ ਖੜ੍ਹਾ, ਕਿ ਸਾਡਾ ਕੋਈ ਚਲਾਨ ਕੱਟ ਦੇਗਾ ਜਾਂ ਫਿਰ ਸਾਨੂੰ ਚੌਂਕੀ ਦੇ ਵਿੱਚ ਜਾਂ ਥਾਣੇ ਦੇ ਵਿੱਚ ਲਿਜਾ ਕੇ ਸਾਡੀ ਖੱਜਲ ਖੁਆਰੀ ਹੋਵੇਗੀ। ਹਮੇਸ਼ਾ ਲੋਕਾਂ ਦੇ ਵਿੱਚ ਇਹ ਡਰ ਬਣਿਆ ਰਹਿੰਦਾ, ਪਰ ਪੁਲਿਸ ਮੁਲਾਜ਼ਮ ਦਾ ਇੱਥੇ ਨਾ ਹੋਣਾ ਬਹੁਤ ਸ਼ਰਮਨਾਕ ਗੱਲ ਆ, ਜਿੱਥੇ ਪੰਜਾਬ ਪੁਲਿਸ ਹਮੇਸ਼ਾ ਜਿਹੜੀ ਆ ਵੱਖ-ਵੱਖ ਚੌਂਕਾਂ ਦੇ ਵਿੱਚ ਨਜ਼ਰ ਆਉਂਦੀ ਰਹਿੰਦੀ ਆ, ਪਰ ਇਸ ਚੌਂਕ ਦੇ ਵਿੱਚ ਜਿਹੜੀ ਆ ਇੱਕ ਵੀ ਮੁਲਾਜ਼ਮ ਜਿਹੜਾ ਆ ਕਿਸੇ ਵਕਤ ਵੀ ਜਿਹੜਾ ਇੱਥੇ ਦੇਖਣ ਨੂੰ ਨਹੀਂ ਮਿਲਦਾ। ਜਦੋਂ ਸਰਕਾਰਾਂ ਦੇ ਚਲਾਨ ਭਰ ਕੇ, ਸੋਰੀ, ਦੱਸ ਦਈਏ ਕਿ ਜਦੋਂ ਚਲਾਨ ਕੱਟਣੇ ਹੁੰਦੇ ਆ, ਉਸ ਵਕਤ ਇਸ ਚੌਂਕ ਦੇ ਵਿੱਚ ਘੱਟ ਤੋਂ ਘੱਟ 7-8 ਮੁਲਾਜ਼ਮ ਜ਼ਰੂਰ ਹੁੰਦੇ ਆ, ਜਿਹੜਾ ਪੰਜਾਬ ਸਰਕਾਰ ਦਾ ਖਜ਼ਾਨਾ ਭਰਨ ਦਾ ਹਮੇਸ਼ਾ ਜਿਹੜਾ ਉਪਰਾਲਾ ਕੀਤਾ ਜਾਂਦਾ। ਦੱਸ ਦਈਏ ਕਿ ਜੇਕਰ ਲੋਕਾਂ ਦੀ ਸੁਰੱਖਿਆ ਵਾਸਤੇ ਵੀ ਪੰਜਾਬ ਪੁਲਿਸ ਨੂੰ ਠੋਸ ਜਿਹੜਾ ਕਦਮ ਚੁੱਕਣਾ ਚਾਹੀਦਾ, ਹਮੇਸ਼ਾ ਜਿਹੜਾ ਇਸ ਚੌਂਕ ਦੇ ਵਿੱਚ ਤੈਨਾਤ ਰਹਿਣਾ ਚਾਹੀਦਾ, ਜਿੱਥੇ ਲੋਕਾਂ ਦੀ ਸੇਵ ਵਾਸਤੇ, ਲੋਕਾਂ ਦੀ ਰੱਖਿਆ ਵਾਸਤੇ ਜਿਹੜਾ ਪੰਜਾਬ ਪੁਲਿਸ ਨੂੰ ਵੀ ਇਸ ਚੌਂਕ ਦੇ ਵਿੱਚ ਹਮੇਸ਼ਾ ਜਿਹੜਾ ਹੋਣਾ ਚਾਹੀਦਾ। ਪਰ ਅਫਸੋਸ ਇਸ ਗੱਲ ਦੀ ਆ ਕਿ ਕੋਈ ਵੀ ਜਿਹੜਾ ਪੁਲਿਸ ਮੁਲਾਜ਼ਮ ਇਸ ਚੌਂਕ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਸ਼੍ਰੀ ਗੁਰੂ ਰਵਿਦਾਸ ਚੌਂਕ, ਇਸ ਮੁਹੱਲੇ ਦਾ ਨਾਮ ਹਰੀਮਪੁਰ ਕਹਿੰਦੇ ਆ ਕਿ ਹੁਸ਼ਿਆਰਪੁਰ ਸਿਟੀ ਨਾਲ ਸੰਬੰਧਿਤ ਰੱਖਦਾ। ਨਜ਼ਦੀਕ ਸਬਜ਼ੀ ਮੰਡੀ ਆ, ਨਜ਼ਦੀਕ ਕੁੱਕਰ ਫੈਕਟਰੀ ਆ, ਨਜ਼ਦੀਕ ਮਹਾਵੀਰ ਸਪੈਲਿੰਗ ਮਿਲ ਆ। ਦੱਸ ਦਈਏ ਕਿ ਇਸ ਚੌਂਕ ਦੇ ਵਿੱਚ ਹਮੇਸ਼ਾ ਜਿਹੜੇ ਵੱਡੇ ਵੱਡੇ ਹਾਦਸੇ ਜਿਹੜੇ ਆ ਵਾਪਰਦੇ ਰਹਿੰਦੇ ਆ, ਜਿੱਥੇ ਵੱਡੇ ਪੱਧਰ ਤੇ ਜਿਹੜਾ ਕੋਈ ਨਾ ਕੋਈ ਹਾਦਸਾ ਜਿਹੜਾ ਇਸ ਚੌਂਕ ਦੇ ਵਿੱਚ ਹਮੇਸ਼ਾ ਹੁੰਦਾ ਰਹਿੰਦਾ। ਵੱਡੀ ਜਾਣਕਾਰੀ update ਕਰ ਰਹੇ ਹਾਂ, ਧੁੰਦ ਨੂੰ ਲੈ ਕੇ ਜਾਣਕਾਰੀ ਸਾਂਝੀ ਕਰ ਰਹੇ ਹਾਂ। ਸੋ ਜੁੜੇ ਰਹੋ jan punjabi news ਦੇ ਨਾਲ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਮੌਸਮ ਨੂੰ ਲੈ ਕੇ ਵੱਡੀ ਜਾਣਕਾਰੀ update ਕਰ ਰਹੇ ਹਾਂ। ਦੇਖ ਰਹੇ ਹੋ ਤੁਸੀਂ ਹੁਸ਼ਿਆਰਪੁਰ ਸਿਟੀ ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ। ਧੁੰਦ ਨੂੰ ਲੈ ਕੇ ਜਾਣਕਾਰੀ update ਕਰ ਰਹੇ ਹਾਂ ਕਿ ਮੌਸਮ ਨੂੰ ਲੈ ਕੇ ਵੱਡੀ ਜਾਣਕਾਰੀ ਦੇਖ ਰਹੇ ਹੋ ਤੁਸੀਂ। ਧੁੰਦ ਨੂੰ ਜਿਹੜਾ ਕਹਿਰ ਜਿਹੜਾ ਆ ਕਾਫੀ ਦੇਖਣ ਨੂੰ ਮਿਲਿਆ। ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ, ਹੁਸ਼ਿਆਰਪੁਰ ਸਿਟੀ ਤੋਂ ਦੇਖ ਰਹੇ ਹੋ। ਧੁੰਦ ਨੂੰ ਜਾਣਕਾਰੀ update ਕਰ ਰਹੇ ਹਾਂ ਕਿ ਜਿੰਨੇ ਵੀ ਆਵਾਜਾਈ ਹੁਸ਼ਿਆਰਪੁਰ ਸਿਟੀ ਦੇ ਵਿੱਚ ਹੁੰਦੀ ਹੈ, ਪਰ ਵੱਡਾ ਜਿਹੜਾ ਹਾਦਸਾ ਹੋਣ ਦੀ ਜਿਹੜੀ ਸੰਭਾਵਨਾ ਹੁੰਦੀ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ ਕਾਫੀ ਜਿਹੜੇ ਡਰਾਈਵਰ ਵਗੈਰਾ ਹੁੰਦੇ ਆ, ਉਹ ਡਰਿੰਕ ਨਾ ਕਰਨ, ਕਿਉਂਕਿ ਡਰਿੰਕ ਦੇ ਨਾਲ ਜਿਹੜਾ ਵੱਡਾ ਹਾਦਸਾ ਜਿਹੜਾ ਵਾਪਰ ਸਕਦਾ ਕਿ ਜੇਕਰ ਗੱਡੀ ਜਿਹੜੀ ਆ ਬੇਕਾਬੂ ਹੋ ਸਕਦੀ ਆ। ਜਿੰਨੇ ਵੀ ਐਕਟਿਵਾ ਵਗੈਰਾ, ਮੋਟਰਸਾਈਕਲ ਵਗੈਰਾ ਜਾਂ ਸਕੂਟਰ ਵਗੈਰਾ ਜਾਂ ਗੱਡੀਆਂ ਵਗੈਰਾ ਜਿੰਨੇ ਵੀ ਹੁੰਦੀਆਂ ਕਿ ਧਿਆਨ ਨਾਲ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਜੇਕਰ ਤੁਸੀਂ ਡਰਿੰਕ ਕੀਤੀ ਹੋਵੇਗੀ ਤਾਂ ਵੱਡਾ ਜਿਹੜਾ ਹਾਦਸਾ ਜਿਹੜਾ ਹੁਸ਼ਿਆਰਪੁਰ ਸਿਟੀ ਦੇ ਵਿੱਚ ਹੋ ਸਕਦਾ, ਕਿਉਂਕਿ ਇੱਕ ਇੱਕ ਸਕਿੰਟ ਬਾਅਦ ਜਿਹੜੀ ਆ ਹਮੇਸ਼ਾ ਜਿਹੜੀ ਆ ਵੱਡੇ ਪੱਧਰ ਤੇ ਜਿਹੜੀਆਂ ਗੱਡੀਆਂ ਇਸ ਰੋਡ ਦੇ ਉੱਪਰ ਹਮੇਸ਼ਾ ਗੁਜ਼ਰਦੀਆਂ ਰਹਿੰਦੀਆਂ ਆ।
ਸੋ ਲਗਾਤਾਰ ਤਸਵੀਰਾਂ ਦੇਖ ਰਹੇ ਹੋ ਤੁਸੀਂ, ਹੁਸ਼ਿਆਰਪੁਰ ਸਿਟੀ ਤੋਂ ਦੇਖ ਰਹੇ ਹੋ, ਵੱਡੀ ਜਾਣਕਾਰੀ update ਕਰ ਰਹੇ ਹਾਂ, ਧੁੰਦ ਨੂੰ ਲੈ ਕੇ ਜਾਣਕਾਰੀ ਸਾਂਝੀ ਕਰ ਰਹੇ ਹਾਂ। ਸੋ ਜੁੜੇ ਰਹੋ jan punjabi news ਦੇ ਨਾਲ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ, ਮੌਸਮ ਨੂੰ ਲੈ ਕੇ ਵੱਡੀ ਜਾਣਕਾਰੀ update ਕਰ ਰਹੇ ਹਾਂ। ਵਾਹਿਗੁਰੂ ਸਤਿਨਾਮ। ਦੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ, ਹੁਸ਼ਿਆਰਪੁਰ ਸਿਟੀ ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ, ਮੌਸਮ ਨੂੰ ਲੈ ਕੇ ਜਾਣਕਾਰੀ update ਕਰ ਰਹੇ ਹਾਂ। ਹਮੇਸ਼ਾ ਜਿਹੜਾ ਹੌਲੀ ਚੱਲੋ, ਧਿਆਨ ਨਾਲ ਚੱਲੋ, ਸੇਫ ਰਹੋ। ਸ਼ਰਾਬ ਵਗੈਰਾ, ਡਰਿੰਕ ਵਗੈਰਾ ਨਾ ਕਰਕੇ ਜਾਓ, ਕਿਉਂਕਿ ਕੋਈ ਵੱਡਾ ਜਿਹੜਾ ਹਾਦਸਾ ਜਿਹੜਾ ਵਾਪਰ ਸਕਦਾ ਹੁਸ਼ਿਆਰਪੁਰ ਸਿਟੀ ਦੇ ਵਿੱਚ। ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸੋ ਨਾਲ ਨਾਲ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਕਿ ਆਪਣੇ ਇਲਾਕੇ ਦੇ ਵਿੱਚ ਬਾਰਿਸ਼ ਵਗੈਰਾ ਜਾਂ ਧੁੰਦ ਵਗੈਰਾ ਪੈ ਰਹੀ ਹੈ ਕਿ ਨਹੀਂ ਪੈ ਰਹੀ ਹੈ। ਕਮੈਂਟ ਕਰਕੇ ਜ਼ਰੂਰ ਜਾਣਕਾਰੀ ਸਾਂਝੀ ਕਰਿਓ। ਹੁਸ਼ਿਆਰਪੁਰ ਸਿਟੀ ਤੋਂ ਲਗਾਤਾਰ ਤੁਸੀਂ ਦੇਖ ਰਹੇ ਹੋ ਤਸਵੀਰਾਂ, ਹੁਸ਼ਿਆਰਪੁਰ ਸਿਟੀ ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ। ਮੌਸਮ ਨੂੰ ਲੈ ਕੇ ਵੱਡੀ ਜਾਣਕਾਰੀ update ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਤੁਸੀਂ ਐਂਬੂਲੈਂਸ ਜਿਹੜੀ ਆ ਬਿਲਕੁਲ ਸਲੋ ਚੱਲੀ ਹੋਈ ਆ, ਕਿਉਂਕਿ ਉਹਨੂੰ ਹਮੇਸ਼ਾ ਜਿਹੜਾ ਡਰ ਰਹਿੰਦਾ ਕਿ ਮਰੀਜ਼ ਜਿਹੜਾ ਗੱਡੀ ਦੇ ਵਿੱਚ ਬੈਠਾ ਹੋਇਆ, ਲੰਮਾ ਪਿਆ ਹੋਇਆ ਤੇ ਜਾਂ ਫਿਰ ਵੱਡਾ ਜਿਹੜਾ ਹਾਦਸਾ ਜਿਹੜਾ ਵਾਪਰ ਸਕਦਾ। ਇਸ ਕਰਕੇ ਜਿਹੜੇ ਐਂਬੂਲੈਂਸ ਵਗੈਰਾ ਨੇ ਹਮੇਸ਼ਾ ਜਿਹੜਾ ਧਿਆਨ ਨਾਲ ਤੇ ਹੌਲੀ ਹਮੇਸ਼ਾ ਜਿਹੜੇ ਚੱਲਦੇ ਹੋਏ ਨਜ਼ਰ ਆਏ ਆ, ਕਿਉਂਕਿ ਉਪਰਾਲਾ ਜਿਹੜੇ ਆ ਹਮੇਸ਼ਾ ਡਾਕਟਰ ਸਾਹਿਬਾਨ ਹਮੇਸ਼ਾ ਕਰਦੇ ਰਹਿੰਦੇ ਆ, ਪਰ ਪੰਜਾਬ ਦੇ ਜਿੰਨੇ ਵੀ ਲੋਕ ਹੁੰਦੇ ਆ, ਪਰ ਉਹ ਜਾਣਕਾਰੀ ਜਿਹੜੀ ਆ ਹਮੇਸ਼ਾ ਹੀ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਆ ਜਾਣਕਾਰੀ ਜਿੰਨੇ ਵੀ ਦਿੰਦੇ ਆ, ਪਰ ਉਸ ਨੂੰ ਨਹੀਂ ਮੰਨਦੇ, ਉਸ ਦੇ ਰੂਲ ਨੂੰ ਨਹੀਂ ਮੰਨਦੇ, ਜਿਹੜੀ ਆ ਵੱਡਾ ਜਿਹੜਾ ਹਾਦਸਾ ਜਿਹੜਾ ਵਾਪਰ ਸਕਦਾ। ਸੋ ਦੇਖ ਰਹੇ ਹੋ ਤੁਸੀਂ ਹੁਸ਼ਿਆਰਪੁਰ ਸਿਟੀ ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ, ਵੱਡੀ ਜਾਣਕਾਰੀ update ਕਰ ਰਹੇ ਹਾਂ, ਮੌਸਮ ਨੂੰ ਲੈ ਕੇ ਵੱਡੀ ਜਾਣਕਾਰੀ update ਕਰ ਰਹੇ ਹਾਂ। ਸੋ ਕਮੈਂਟ ਕਰਕੇ ਜ਼ਰੂਰ ਜਾਣਕਾਰੀ ਦਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਬਾਰਿਸ਼ ਜਾਂ ਧੁੰਦ ਵਗੈਰਾ ਪੈ ਰਹੀ ਹੈ। ਸੋ ਲਗਾਤਾਰ ਤਸਵੀਰਾਂ ਦੇਖ ਰਹੇ ਹੋ ਤੁਸੀਂ, ਹੁਸ਼ਿਆਰਪੁਰ ਸਿਟੀ ਤੋਂ ਦੇਖ ਰਹੇ ਹੋ। ਸੋ ਦੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ ਕਿ ਲੋਕ ਜਿਹੜੇ ਆ ਆਪਣੇ ਘਰਾਂ ਨੂੰ ਜਾਣ ਲਈ ਜਿਹੜਾ ਤਿਆਰ ਹੋ ਚੁੱਕੇ ਆ, ਜਿੱਥੇ ਸੋ ਲਗਾਤਾਰ ਤਸਵੀਰਾਂ ਦੇਖ ਰਹੇ ਹੋ ਤੁਸੀਂ, ਹੁਸ਼ਿਆਰਪੁਰ ਸਿਟੀ ਤੋਂ ਦੇਖ ਰਹੇ ਹੋ ਕਿ ਧੁੰਦ ਨੂੰ ਲੈ ਕੇ ਜਾਣਕਾਰੀ ਵੱਡੀ update ਕਰ ਰਹੇ ਆ। ਇਹ ਜਿਹੜੇ ਦੁਕਾਨਦਾਰ ਆ, ਜਿਹੜੇ ਆਪਣੇ ਘਰ ਨੂੰ ਜਾਣ ਲਈ ਜਿਹੜੇ ਤਿਆਰ ਹੋ ਚੁੱਕੇ ਆ, ਵੱਡੀ ਜਾਣਕਾਰੀ ਸਾਂਝੀ ਕਰ ਰਹੇ ਆ। ਭਾਜੀ, ਇਹ ਕੀ ਕਰਦੇ ਆ?
ਸਾਹਿਬ, ਪੱਤਰਕਾਰ ਸਾਹਿਬ, ਕੀ ਹਾਲ ਆ?
ਵਧੀਆ।
ਕੀ ਲਾਈਵ ਦਿਖਾਈ ਜਾ ਰਹੇ?
ਜੱਪੀ।
ਦੁਕਾਨ ਦਿਖਾ ਰਹੇ ਸੀ?
ਹੋਰ ਸੁਣਾਓ, ਕਿੱਦਾਂ?
ਵਧੀਆ।
ਸਿਹਤਾਂ ਕਿੱਦਾਂ ਜੀ?
ਬਹੁਤ ਬਹੁਤ।
ਮੈਂ ਕਿਹਾ।